ਸਤਿ ਸ਼੍ਰੀ ਅਕਾਲ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਤੇ ਲਗਾਤਾਰ ਨਵੀਂ ਅਨਾਜ ਮੰਡੀ ਤੋਂ News89 Punjab ਆਪਣੀ ਕਵਰੇਜ ਦਿਖਾ ਰਿਹਾ, ਕਿਉਂਕਿ ਕੜਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਤਿੰਨ ਕੈਂਡੀਡੇਟ ਰੁਪਿੰਦਰ ਸਿੰਘ ਰੂਪੀ, ਦਵਿੰਦਰ ਸਿੰਘ ਵੈਦਵਾਨ ਤੇ ਰਕੇਸ਼ ਕੁਮਾਰ ਕੁਕਰੇਜਾ, ਤਿੰਨੋਂ ਚੁਣਾਵ ਮੈਦਾਨ ਦੇ ਵਿੱਚ ਹੈ। ਸਭ ਤੋਂ ਵੱਡੀ ਗੱਲ ਜਿਹੜੀ ਉਰੇ ਦੇਖਣ ਨੂੰ ਮਿਲ ਰਹੀ ਹੈ, ਆਮ ਆਦਮੀ ਪਾਰਟੀ ਦੇ ਦੋ ਉਮੀਦਵਾਰ ਦਵਿੰਦਰ ਸਿੰਘ ਤੇ ਰਕੇਸ਼ ਕੁਕਰੇਜਾ ਚੁਣਾਵ ਮੈਦਾਨ ਦੇ ਵਿੱਚ ਹੈ। ਇਹਨਾਂ ਨੂੰ ਹੀ ਲੈ ਕੇ ਸ਼ਸ਼ੋਪੰਜ ਬਣਿਆ ਹੋਇਆ ਹੈ ਕਿ ਆਖਿਰ ਇਹ ਦੋਨਾਂ ਚੋਂ ਕੋਈ ਬੰਦਾ ਜੀਤੇਗਾ ਜਾਂ ਇਹ ਦੋਨੋਂ ਬੰਦੇ ਸਿੱਧਾ ਸਿੱਧਾ ਜਿਹੜਾ ਹੈ ਰੁਪਿੰਦਰ ਰੂਪੀ ਨੂੰ ਫਾਇਦਾ ਦੇ ਦੇਣਗੇ। ਸੋ ਇੱਕ ਦੂਜੇ ਤੋਂ ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀ ਦੇ ਆਰੋਪ ਵੀ ਲਾਏ ਜਾ ਰਹੇ ਹੈ, ਕੜਵੇ ਸ਼ਬਦ ਵੀ ਬੋਲੇ ਜਾ ਰਹੇ ਹੈ, ਆਰੋਪ ਵੀ ਲਾਏ ਜਾ ਰਹੇ ਹੈ। ਉਹਨਾਂ ਦੇ ਵਿੱਚ ਜਿਹੜਾ ਹੈ ਇਹ ਚੁਣਾਵ ਆਉਣ ਵਾਲੀ ਸਤਾਰਾਂ ਤਰੀਕ ਨੂੰ ਪਤਾ ਲੱਗੇਗਾ ਕਿ ਆਖਰ ਇਹ ਤਾਜ ਜਿਹੜਾ ਹੈਗਾ ਅਨਾਜ ਮੰਡੀ ਦਾ ਕਿਹਦੇ ਸਿਰ ਤੇ ਕਿਹਦੇ ਸਿਰ ਤੇ ਰੱਖਿਆ ਜਾਏਗਾ।
ਦਿਨ ਸੋਮਵਾਰ।
ਸੋ ਸਾਡੇ ਸੂਤਰ ਜੋ ਦੱਸ ਰਹੇ ਹੈ, ਅੱਜ ਦੁਪਹਿਰ ਜਾਂ ਸ਼ਾਮ ਨੂੰ ਐਮਐਲਏ ਸਾਹਿਬ ਦੀ ਕੋਠੀ ਦੇ ਵਿੱਚ ਇੱਕ ਮੀਟਿੰਗ ਬੁਲਾਈ ਗਈ ਹੈ। ਜੋ ਸਾਡੇ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ, ਦੋਨੋਂ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਦੇ ਹੈ, ਰਕੇਸ਼ ਕੁਮਾਰ ਕੁਕਰੇਜਾ ਤੇ ਦਵਿੰਦਰ ਸਿੰਘ ਨੂੰ ਉੱਥੇ ਬੁਲਾਇਆ ਜਾਏਗਾ। ਸ਼ਾਇਦ ਇਹ ਹੋ ਸਕਦਾ ਹੈ ਕਿ ਵਿਧਾਇਕ ਐਮਐਲਏ ਮੈਡਮ ਨੀਨਾ ਮਿੱਤਲ ਜਾਂ ਫਿਰ ਉਹਨਾਂ ਦੇ ਪਤੀ ਸ਼੍ਰੀ ਅਜੇ ਮਿੱਤਲ, ਇਨ ਦੋਨੋਂ ਨੂੰ ਬਿਠਾ ਕੇ ਕੋਈ ਸਹਿਮਤੀ ਬਣਾ ਸਕਣ। ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ, ਕਿਉਂ? ਕਿਉਂਕਿ ਅੱਜ ਕਾਗਜ਼ ਵਾਪਸ ਲੈਣ ਦੀ ਆਖਰੀ ਤਾਰੀਖ ਹੈ। ਜੇ ਅੱਜ ਦੀ ਤਾਰੀਖ ਨਿਕਲ ਜਾਂਦੀ ਹੈ ਤਾਂ ਤਿੰਨੋਂ ਉਮੀਦਵਾਰ ਜਿਹੜੇ ਹੈ ਚੁਣਾਵ ਮੈਦਾਨ ਦੇ ਵਿੱਚ ਹੋਣਗੇ। ਸੋ ਜੋ ਦੱਸਿਆ ਜਾ ਰਿਹਾ ਹੈ, ਰੁਪਿੰਦਰ ਰੂਪੀ ਵੱਲੋਂ ਵੀ ਅੱਜ ਮੁਹੱਬਤ ਪੈਲੇਸ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਹੈ, ਉਸ ਵਿੱਚ ਵੀ ਵੱਡੇ ਲੀਡਰਾਂ ਦੇ ਆਉਣ ਦੀ ਪੂਰੀ ਸੰਭਾਵਨਾ ਹੈਗੀ ਤੇ ਸਾਰੇ ਆੜਤੀਆਂ ਨੂੰ ਉੱਥੇ ਬੁਲਾਇਆ ਗਿਆ। ਸੋ ਪਲ ਪਲ ਦੀ ਜਾਣਕਾਰੀ ਵਾਸਤੇ ਤੁਸੀਂ ਬਣੇ ਰਹੋ News89 Punjab ਦੇ ਨਾਲ। ਜੋ ਫਿਲਹਾਲ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੈਗੇ ਮੰਡੀ ਦੇ ਵਿੱਚ, ਰਕੇਸ਼ ਕੁਕਰੇਜਾ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਇਹ ਕੋਈ ਗੱਲ ਰੱਖਣਾ ਚਾਹੁੰਦੇ ਆ। ਰਕੇਸ਼ ਜੀ, ਕਿਸ ਤਰ੍ਹਾਂ ਦਾ ਚੁਣਾਵ ਰਹੇਗਾ? ਬੜੀ ਸਰਗਰਮੀ ਹੈਗੀ, ਬੜੇ ਸ਼ਸ਼ੋਪੰਜ ਦੇ ਵਿੱਚ ਆੜਤੀ ਵੀ ਅਸੀਂ ਕਿਹੜੇ ਪਾਸੇ ਜਾਈਏ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ News89 ਦਾ ਸਵਾਗਤ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਮੰਡੀ ਦਾ ਸਵਾਗਤ ਕਰਦਾ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਸਾਨੂੰ ਤਾਂ ਮੈਡਮ ਨੀਨਾ ਮਿੱਤਲ ਜੀ ਦਾ ਆਸ਼ੀਰਵਾਦ ਹੈ। ਉਹਨਾਂ ਨੇ ਸਿਰਫ ਇੱਕ ਗੱਲ ਦੱਸੀ ਹੈ ਸਾਨੂੰ ਵੀ ਤੁਸੀਂ ਆਪਣੀ ਮੁਹਿੰਮ ਚਲਾਓ, ਚੋਣ ਮੁਹਿੰਮ, ਤੇ ਮੰਡੀ ਇੱਕ ਪਰਿਵਾਰ ਹੈ, ਸਾਡੇ ਦੋ ਸੌ ਮੈਂਬਰਾਂ ਦਾ ਪਰਿਵਾਰ ਹੈ। ਅਸੀਂ ਸਾਰੀ ਪਰਿਵਾਰ ਗਿਣਦੇ ਸਾਰਿਆਂ ਨੂੰ, ਕੋਈ ਸਾਡੇ 'ਚ ਕੋਈ ਫਰਕ ਨਹੀਂ ਹੈ, ਕੋਈ ਜਾਤੀਵਾਦ ਦਾ ਮੁੱਦਾ ਨਹੀਂ ਹੈ।
ਜੀ ਜੀ
ਸਾਨੂੰ ਉਹਨਾਂ ਨੇ ਹੁਕਮ ਕਰਿਆ ਤੁਸੀਂ ਡੋਰ ਟੂ ਡੋਰ ਕੰਪੇਨਿੰਗ ਕਰੋ, ਆਪਣੀਆਂ ਮੀਟਿੰਗ ਕਰੋ, ਤੇ ਜੋ ਸਾਨੂੰ ਉਹਨਾਂ ਦੇ ਆਦੇਸ਼ ਅਨੁਸਾਰ ਅਸੀਂ ਚੱਲ ਰਹੇ ਹਾਂ। ਕਿਸੇ ਨਾਲ ਕੋਈ ਫਰਕ ਨਹੀਂ ਰੱਖਣਾ। ਸਾਨੂੰ ਉਹਨਾਂ ਨੇ ਦੱਸਿਆ ਕਿਸੇ ਨਾਲ ਕੋਈ ਫਰਕ ਨਾ, ਸਾਰੇ ਆੜ੍ਹਤੀ ਬਰਾਬਰ ਹੈ, ਕੋਈ ਨਹੀਂ ਕਿ ਆਪਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ ਗੱਲ ਕਰਨੀ ਹੈ ਤੇ ਆਪਣੀ ਵੋਟਾਂ ਮੰਗਣੀਆਂ।
ਇਹ ਰਕੇਸ਼ ਜੀ, ਲਗਾਤਾਰ ਜਿਹੜੇ ਹੈ ਦੂਸ਼ਣਬਾਜ਼ੀ ਦੇ ਆਰੋਪ ਲਾਏ ਜਾ ਰਹੇ ਹੈ, ਇੱਕ ਦੂਜੇ ਦੇ ਉੱਪਰ ਆਰੋਪ ਲਾਏ ਜਾ ਰਹੇ ਹੈ। ਤੁਹਾਡੇ ਨਾਲ ਨਾਲ ਦੁਕਾਨਾਂ ਹੈਗੀਆਂ, ਕਿਸੇ ਟਾਈਮ ਦਵਿੰਦਰ ਸਿੰਘ ਤੇ ਤੁਸੀਂ ਭਰਾ ਮੰਨੇ ਜਾਂਦੇ ਸੀ, ਇਕੱਠੇ ਤੁਸੀਂ ਉਹਨਾਂ ਦਾ ਇਲੈਕਸ਼ਨ ਵੀ ਲੜਿਆ ਤੇ ਉਹਨਾਂ ਨੂੰ ਜਿਤਵਾਇਆ ਵੀ ਸੀਗਾ, ਤੇ ਹੁਣ ਇਹੋ ਜਿਹੀ ਕਿਹੜੀ ਗੱਲਾਂ ਹੋ ਗਈਆਂ ਕਿ ਆਪਾਂ ਨੂੰ ਮਤਲਬ ਚੁਣਾਵ ਮੈਦਾਨ ਦੇ ਵਿੱਚ ਉਤਰਨਾ ਪੈ ਗਿਆ?
ਦੇਖੋ ਜੀ, ਇਹ ਹੈ ਮੁੱਦੇ ਦੀ ਲੜਾਈ ਹੈ। ਕੁਝ ਮੁੱਦੇ ਸੀ ਜਿਨ੍ਹਾਂ ਨੂੰ ਦੇਖ ਕੇ ਮੈਨੂੰ ਚੁਣਾਵ ਵਿੱਚ ਆਉਣਾ ਪਿਆ ਤੇ ਹਰੇਕ ਕਿਸੇ ਦਾ ਰਾਈਟ ਹੈ ਚੁਣਾਵ ਵਿੱਚ ਆਉਣਾ, ਕੋਈ ਕਿਸੇ ਦਾ ਹੱਕ ਨਹੀਂ ਰੱਖ ਸਕਦਾ, ਹਰੇਕ ਦਾ ਹੱਕ ਹੈ ਚੁਣਾਵ ਲੜਨਾ। ਉਸ ਹੱਕ ਦੇ ਨਾਲ ਮੈਂ ਚੁਣਾਵ ਵਿੱਚ ਖੜਾ ਹੋਇਆ। ਮੇਰੇ ਨਾਲ ਮੇਰੀ ਪਾਰਟੀ ਦਾ ਵੀ ਉੱਪਰ ਉਦੇਸ਼ ਹੈ ਤੇ ਮੈਨੂੰ ਸਖਤ ਹਦਾਇਤ ਵੀ ਹੈ ਵੀ ਤੁਸੀਂ ਮੰਡੀ ਵਿੱਚ ਕਿਸੇ ਨਾਲ ਕੋਈ ਫਰਕ ਨਹੀਂ ਰੱਖਣਾ ਤੇ ਜੇ ਮੈਨੂੰ ਪਰਮਾਤਮਾ ਵੱਲੋਂ ਜੇ ਪ੍ਰਧਾਨਗੀ ਮਿਲਦੀ ਹੈ ਤੇ ਜੋ ਮੈਨੇਜਮੈਂਟ ਬਣਾਉਣੀ ਹੈ ਉਹ ਐਮ ਐਲ ਏ ਸਾਹਿਬ ਦੇ ਆਦੇਸ਼ ਅਨੁਸਾਰ ਮੰਡੀ ਦੀ ਸਹਿਮਤੀ ਨਾਲ ਬਣਾਉਣੀ ਹੈ।
ਹਾਂਜੀ ਹਾਂਜੀ।
ਐਮ ਐਲ ਐਮ ਐਲ ਏ ਸਾਹਿਬ ਨੇ ਇਹ ਕਿਹਾ, ਜੋ ਤੁਸੀਂ ਟੀਮ ਚੁਣਨੀ ਹੈ ਨਾ, ਜੇ ਤੁਹਾਨੂੰ ਪ੍ਰਧਾਨਗੀ ਦਾ ਮੌਕਾ ਮਿਲਦਾ ਹੈ ਤੇ ਜੋ ਤੁਸੀਂ ਟੀਮ ਬਣਾਉਣੀ ਹੈ ਉਹ ਮੰਡੀ ਦੀ ਸਹਿਮਤੀ ਨਾਲ ਬਣਾਉਣੀ ਹੈ, ਨਾ ਕਿ ਕਿਸੇ ਨੂੰ ਕਮਿਟ ਕਰਨਾ। ਅਸੀਂ ਕਿਸੇ ਨਾਲ ਕੋਈ ਕਮਿਟਮੈਂਟ ਨਹੀਂ ਕੀਤੀ ਕਿ ਤੈਨੂੰ ਇਹ ਬਣਾ ਦਾਂਗਾ, ਉਹ ਬਣਾ ਦਾਂਗਾ।
ਨਹੀਂ, ਸੁਣਨ ਨੂੰ ਆਇਆ ਕੋਈ ਚੇਅਰਮੈਨੀ ਦੀ ਗੱਲ ਚੱਲ ਰਹੀ ਹੈ ਮੰਡੀ ਦੇ ਵਿੱਚ।
ਸਰ, ਇਹ ਬਿਲਕੁਲ ਗਲਤ ਹੈ, ਉਹ ਉਸ ਦੀ ਨਿਖੇਧੀ ਕਰਦਾ।
ਹਾਂਜੀ ਹਾਂਜੀ।
ਅਸੀਂ ਕਿਸੇ ਨੂੰ ਕੋਈ ਚੇਅਰਮੈਨ ਨਹੀਂ ਕਿਹਾ, ਕਿਸੇ ਨੂੰ ਕੋਈ ਕੋਈ ਅਪਪਦ ਨਹੀਂ ਵੰਡਿਆ।
ਅੱਛਾ, ਸੋ ਮਤਲਬ ਕਿਹੜੇ ਇਹੋ ਜਿਹੇ ਕੰਮ ਰਹਿ ਗਏ ਸੀ ਜਾਂ ਕਿਹੜੀ ਇਹੋ ਜਿਹੀ ਨਾਰਾਜ਼ਗੀ ਰਹਿ ਗਈ ਸੀ ਜੋ ਤੁਸੀਂ ਦਵਿੰਦਰ ਸਿੰਘ ਤੋਂ ਹਟ ਕੇ ਕਰਨਾ ਚਾਹੁੰਦੇ ਹੋ, ਵੀ ਵੀ ਉੱਥੇ ਗੱਲ ਤੁਹਾਡੀ ਪੂਰੀ ਨਹੀਂ ਹੋ ਰਹੀ ਸੀ ਤੇ ਮੈਂ ਹੁਣ ਆਪ ਪ੍ਰਧਾਨ ਬਣ ਕੇ ਮੰਡੀ ਦੀ ਇਹ ਕੰਮ ਕਰਨਾ ਚਾਹੁੰਦਾ?
ਹਾਂਜੀ। ਦੇਖੋ, ਇੱਕ ਨਾ ਦੇਖੋ ਰਾਈਟ ਹੁੰਦਾ ਹੈ ਹਰ ਕਿਸੇ ਦਾ, ਪਹਿਲੇ ਵੀ ਮੈਂਨੇ ਕਿਹਾ ਰਾਈਟ ਹੈ ਚੁਣਾਵ ਲੜਨ ਦਾ ਹਰੇਕ ਕਿਸੇ ਨੂੰ।
ਹੂੰ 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 ਹੂੰ
ਸਾਡੇ ਪ੍ਰਧਾਨ ਜੀ ਦਵਿੰਦਰ ਬੈਦਵਾਨ ਜੀ ਸਤਿਕਾਰਯੋਗ ਹੈ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੇ ਕੰਮ ਵਧੀਆ ਵੀ ਕੀਤੇ ਹੈ ਜਾਂ ਨਹੀਂ ਕੀਤੇ, ਪਰ ਚੁਣਾਵ ਵਿੱਚ ਖੜਨ ਦਾ ਮੌਕਾ ਸਭ ਨੂੰ ਬਰਾਬਰ ਦਾ ਹੋਣਾ ਚਾਹੀਦਾ। ਉਹਨਾਂ ਦੇ ਮੁੱਦੇ ਜੋ ਸੀ ਉਹ ਵਧੀਆ ਸੀ ਕਿ ਆਪ ਤਾਂ ਪਰਮਾਤਮਾ ਦੇ ਆਸ਼ੀਰਵਾਦ ਉਹਨਾਂ ਤੋਂ ਵੱਧ ਕਰਕੇ ਦਿਖਾਵਾਂਗੇ।
ਹੂੰ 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 ਹੂੰ
ਇਹ ਤੁਹਾਨੂੰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ, ਬਹੁਤ ਵਧੀਆ ਢੰਗ ਨਾਲ ਮੰਡੀ ਚਲਾਵਾਂਗੇ ਤੇ ਜੋ ਟੀਮ ਬਣਾਵਾਂਗੇ ਮੰਡੀ ਦੀ ਸਹਿਮਤੀ ਨਾਲ ਬਣਾਵਾਂਗੇ, ਐਮ ਐਲ ਏ ਦੇ ਆਸ਼ੀਰਵਾਦ ਨਾਲ ਬਣਾਵਾਂਗੇ।
ਹੂੰ ਹੂੰ। ਜੋ ਸਾਡੇ ਸੂਤਰ ਦੱਸ ਰਹੇ ਹੈ ਕਿ ਅੱਜ ਵਿਧਾਇਕਾ ਮੈਡਮ ਨੀਨਾ ਮਿੱਤਲ ਜਾਂ ਫਿਰ ਉਹਨਾਂ ਦੇ ਹਸਬੈਂਡ, ਉਹਨਾਂ ਦੇ ਪਤੀ ਸ਼੍ਰੀ ਅਜੇ ਮਿੱਤਲ ਨੇ ਅੱਜ ਦੋਨਾਂ ਦੀ ਸਹਿਮਤੀ ਵਾਸਤੇ, ਕਿਉਂਕਿ ਕਾਗਜ਼ ਵਾਪਸ ਲੈਣ ਦੀ ਆਖਰੀ ਤਰੀਕ ਹੈ, ਉਹਦੇ ਵਾਸਤੇ ਅੱਜ ਕੋਈ ਮੀਟਿੰਗ ਬੁਲਾਈ ਗਈ ਹੈ। ਕੋਈ ਇਸ ਵਿੱਚ ਕਿੰਨੀ ਕੁ ਸੱਚਾਈ ਹੈ? ਕੋਈ ਮੀਟਿੰਗ ਅੱਜ ਰੱਖੀ ਜਾ ਰਹੀ ਹੈ ਕੋਈ ਮਤਲਬ?
ਅਜੇ ਤੱਕ ਤਾਂ ਮੈਨੂੰ ਉੱਥੋਂ ਕੋਈ ਆਦੇਸ਼ ਨਹੀਂ ਆਇਆ, ਨਾ ਕੋਈ ਆਇਆ।
ਹਾਂਜੀ ਹਾਂਜੀ।
ਜੇ ਉਹਨਾਂ ਨੇ ਜੇ ਬੁਲਾਇਆ ਤਾਂ ਮੈਨੂੰ ਜਾਣਾ ਪਏਗਾ, ਪਰ ਉਹਨਾਂ ਦਾ ਆਸ਼ੀਰਵਾਦ ਮੈਨੂੰ ਹਮੇਸ਼ਾ ਹੱਥ 'ਤੇ ਹੈ ਮੇਰੇ, ਇੱਕ ਸੌ ਇੱਕ ਪਰਸੈਂਟ ਅਸੀਂ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ।
ਜੋ ਲਗਾਤਾਰ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ ਆਪਣਾ ਕੁਕਰੇਜਾ ਜੀ, ਜਿਵੇਂ ਅੱਜ ਮੁਹੱਬਤ ਪੈਲਸ ਦੇ ਵਿੱਚ ਰੁਪਿੰਦਰ ਰੂਪੀ ਨੇ ਮੀਟਿੰਗ ਰੱਖੀ ਹੋਈ, ਉੱਥੇ ਵੱਡੇ ਲੀਡਰਾਂ ਦੇ ਆਉਣ ਦੀ ਸੰਭਾਵਨਾ ਹੈਗੀ ਹੈ।
ਚਲੋ ਹਾਂਜੀ,
ਕੁਝ ਆਪਣੇ ਵੱਲੋਂ ਵੀ ਕੁਕਰੇਜਾ ਜੀ ਇਹੋ ਜਿਹੀ ਕੋਈ ਮੀਟਿੰਗ ਰੱਖੀ ਗਈ ਆਉਣ ਵਾਲੇ ਦਿਨਾਂ 'ਚ?
ਉਹ ਆਪਾਂ ਡਿਸਾਈਡ ਸ਼ਾਮ ਨੂੰ ਕਰਾਂਗੇ। ਰੁਪਿੰਦਰ ਰੂਬੀ ਵੀ ਸਾਡੇ ਸਤਿਆ ਸਤਿਕਾਰਯੋਗ ਹੈ, ਮੇਰੇ ਛੋਟੇ ਭਾਈ ਹੈ, ਉਹਨਾਂ ਨੂੰ ਵੀ ਹੱਕ ਹੈ ਚੋਣ ਲੜਨ ਦਾ।
ਜੀ ਜੀ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਬੈਠ ਜਾਓ, ਉਹ ਲੜਨ, ਹਰੇਕ ਨੂੰ ਬਰਾਬਰ ਦਾ ਅਧਿਕਾਰ ਹੈ।
ਕੀ ਅਪੀਲ ਕਰਨਾ ਚਾਹੁੰਦੇ ਹੋ? ਆਖਰ ਦੇ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹੁੰਦਾ, ਇੱਕ ਵਾਰੀ ਸਾਨੂੰ ਮੌਕਾ ਦਿਓ, ਕਿਉਂਕਿ ਦਵਿੰਦਰ ਬੈਦਵਾਨ ਜੀ ਨੇ ਦੋ ਸਾਲ ਪ੍ਰਧਾਨਗੀ ਲੜ ਲਈ ਹੈ। ਹੁਣ ਮੈਂ ਅਪੀਲ ਕਰਦਾ ਵੀ ਸਾਨੂੰ ਵੀ ਅਜਮਾਓ, ਸਾਨੂੰ ਮੌਕਾ ਦਿਓ। ਅਸੀਂ ਤੁਹਾਡੀ ਸੇਵਾ ਸੇਵਾਵਾਂ ਵਿੱਚ ਹਾਜ਼ਰ ਹਾਂ, ਚੌਵੀ ਘੰਟੇ ਹਾਜ਼ਰ ਹਾਂ। ਨਾ ਕਿ ਅਸੀਂ ਤੁਹਾਡੀ ਸਰਦਾਰੀ ਨਹੀਂ ਕਰਨੀ, ਅਸੀਂ ਤੁਹਾਡੀ ਸੇਵਾ ਕਰਨੀ ਹੈ। ਇੱਕ ਵਾਰੀ ਮੇਰੇ ਤੇ ਹੱਥ ਰੱਖੋ ਤੇ ਬਿਹਤਰ ਕਰਕੇ ਦਿਖਾਵਾਂਗੇ ਤੇ ਆੜਤੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਹੀਂ ਆਏਗੀ, ਕਿਉਂਕਿ ਪਰਮਾਤਮਾ ਦੇ ਅਸ਼ੀਰਵਾਦ ਤੇ ਮੈਡਮ ਨੀਨਾ ਮਿੱਤਲ ਦਾ ਆਸ਼ੀਰਵਾਦ ਪੂਰਾ ਸਾਡੇ ਨਾਲ ਹੈ। ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਸੋ
ਮੈਂ ਕਦੇ ਮੰਡੀ ਵਿੱਚ ਕਿਸੇ ਨਾਲ ਝੂਠਾ ਕਮਿਟਮੈਂਟ ਨਹੀਂ ਕਰਿਆ, ਨਾ ਕਿਸੇ ਨੂੰ ਕਿਹਾ ਵੀ ਮੈਂ ਤੈਨੂੰ ਇਹ ਵੰਡ ਦਾਂਗਾ। ਸਾਨੂੰ ਤਾਂ ਪਾਰਟੀ ਨਹੀਂ ਕਹਿੰਦੀ, ਸਾਨੂੰ ਤਾਂ ਪਾਰਟੀ ਦੀ ਸਖਤ ਹਦਾਇਤ ਹੁੰਦੀ ਹੈ ਵੀ ਤੁਸੀਂ ਕਿਸੇ ਨਾਲ ਫਰਕ ਨਹੀਂ ਰੱਖਣਾ।
ਹੂੰ ਹੂੰ
ਕੋਈ ਆੜਤੀ ਹੈ, ਤੁ- ਤੁਹਾਡੇ ਵਾਸਤੇ ਬਰਾਬਰ ਹੈ। ਰਾਜਨੀਤਿਕ ਰਾਜਨੀਤੀ ਕਰਨੀ ਹੈ ਤਾਂ ਅਸੀਂ ਕਰਾਂਗੇ, ਤੁਸੀਂ ਨਹੀਂ ਕਰਨੀ। ਤੁਹਾਡੇ ਵਾਸਤੇ ਦੋ ਸੌ ਪਰਿਵਾਰ ਹੈ, ਇੱਕ ਹੈ। ਸਾਡੇ ਵਾਸਤੇ ਪਰਿਵਾਰ ਹੈ, ਦੋ ਸੌ ਮੈਂਬਰਾਂ ਦਾ ਸਾਡਾ ਪਰਿਵਾਰ ਹੈ। ਚੌਵੀ ਘੰਟੇ ਉਹਨਾਂ ਦੀ ਹਾਜ਼ਰੀ ਵਿੱਚ ਮੈਂ ਆਪਣੇ ਆਪ ਨੂੰ ਹਾਜ਼ਰ ਲਾਇਆ, ਮੈਂ ਉਹਨਾਂ ਦੀ ਸੇਵਾ ਕਰਾਂਗਾ।
ਠੀਕ ਹੈ।
ਮੈਂ ਵੀਰਾਂ ਨੂੰ ਅਪੀਲ ਕਰਦਾ ਕਿ ਦੋ ਸਾਲ ਦਵਿੰਦਰ ਬੈਦਵਾਨ ਜੀ ਦੀ ਪ੍ਰਧਾਨਗੀ ਕਰ ਲਈ ਹੈ, ਹੁਣ ਇੱਕ ਮੌਕਾ ਸਾਨੂੰ ਦਿਓ ਤਾਂ ਜੋ ਮੈਂ ਆਪਣੀ ਸੇਵਾ ਨਾਲ ਤੁਹਾਨੂੰ ਵੱਧ ਤੋਂ ਵੱਧ ਸੇਵਾਵਾਂ ਦੇ ਸਕਾਂ।
ਠੀਕ ਠੀਕ ਹੈ, ਸੋ ਧੰਨਵਾਦ ਜੀ ਕੁਕਰੇਜਾ ਜੀ।
Thank you ਜੀ।
ਸੋ ਇਹ ਸੀਗੇ ਅ, ਆਮ ਆਦਮੀ ਪਾਰਟੀ ਦੇ ਉਮੀਦਵਾਰ ਅ, ਕੁਕਰੇਜਾ ਜੀ, ਰਕੇਸ਼ ਕੁਮਾਰ ਕੁਕਰੇਜਾ, ਜਿਨ੍ਹਾਂ ਨੂੰ ਆਪਣੀ ਸ਼ਰਾਫਤ ਦੇ ਕਰਕੇ ਪੂਰੀ ਮੰਡੀ ਜਾਣਦੀ ਹੈ। ਸੋ ਹੁਣ ਦੇਖਣਾ ਇਹ ਹੋਏਗਾ, ਅ, ਅੱਜ ਕਾਗਜ਼ ਵਾਪਸ ਲੈਣ ਦੀ ਅ, ਜਿਹੜੀ ਆਖਰੀ ਤਰੀਕ ਹੈ, ਜੋ ਸਾਡੇ ਸੂਤਰ ਦੱਸ ਰਹੇ ਹੈ ਕਿ ਅ, ਅੱਜ ਮੀਟਿੰਗ ਵੀ ਬੁਲਾਈ ਗਈ ਹੈ, ਕੀ ਫੈਸਲਾ ਹੁੰਦਾ ਹੈ ਜਾਂ ਕਾਗਜ਼ ਲ- ਵਾਪਸ ਲਏ ਜਾਂਦੇ ਕਿ ਤਿੰਨੋਂ ਉਮੀਦਵਾਰ ਜਿਹੜੇ ਹੈ ਮੈਦਾਨ ਦੇ ਵਿੱਚ ਰਹਿਣਗੇ। ਆੜ੍ਹਤੀਆਂ ਵਾਸਤੇ ਇੱਕ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਹੈਗਾ, ਜੋ ਆੜ੍ਹਤੀ ਸਾਹਮਣਾ ਕਰ ਵੀ ਰਹੇ ਹੈ, ਜਿਨ੍ਹਾਂ ਵਾਸਤੇ ਇੱਕ ਬਹੁਤ ਵੱਡਾ ਇੱਕ ਚੈਲੰਜ ਹੈ ਵੀ ਅਸੀਂ ਪ੍ਰਧਾਨ ਕਿਸ ਨੂੰ ਬਣਾਈਏ। ਹੁਣ ਦੇਖਣਾ ਇਹ ਹੋਏਗਾ ਆਉਣ ਵਾਲੇ ਸਤਾਰਾਂ ਤਰੀਕ ਨੂੰ ਕਿਹਦੇ ਸਿਰ ਤੇ ਇਹ ਤਾਜ ਸਜਦਾ ਹੈ, ਕੌਣ ਮੰਡੀ ਦਾ ਪ੍ਰਧਾਨ ਬਣਦਾ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.